ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿੱਥੇ ਮੈਂ ਹਰਟ ਹੋਈ ਹਾਂ ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇਦਾਂ ਦੀ ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਨੇ ਆ ਕੋਈ ਬੈਡ ਮਤਲਬ ਇਸ਼ਾਰੇ ਕਰੇ ਇੰਗੁਲੰਗ ਵਾਲਾ ਕਰ ਰਿਹਾ ਜੋ ਵੀ ਆਪਾਂ ਇਗਨੋਰ ਕਰ ਦਿੰਨੇ ਆ ਆਪਾਂ ਦੂਜੇ ਪਾਸੇ ਲੱਗ ਜਾਨੇ ਆਪਣਾ ਧਿਆਨ ਹਟਾ ਕੇ ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਣੀ ਪਰਫਾਰਮੈਂਸ ਤੇ ਧਿਆਨ ਦੇਣਾ ਆ ਬਸ ਠੀਕ ਆ ਓਕੇ ਤੇ ਇਸ ਬੰਦੇ ਨੇ ਕੀ ਕੀਤਾ ਮੈਨੂੰ ਕਹਿੰਦਾ ਕਿ ਤੂੰ ਸਟੇਜ ਤੇ نیچے ਆ ਕੇ ਡਾਂਸ ਕਰ ਠੀਕ ਆ ਮੈਂ ਕੱਲੀ ਖੜੀ ਸੀ ਉਸ ਵੀਡੀਓ ਤੁਸੀਂ ਦੇਖਿਆ ਮੈਂ ਕੱਲੀ ਖੜੀ ਸੀ ਤੇ ਮੈਨੂੰ ਕਹਿੰਦਾ نیچے ਆ ਕੇ ਡਾਂਸ ਕਰ ਆਪਣੀ ਪੈਸੇ ਦੀ ਧੋਸ ਦਿਖਾ ਰਿਆ ਸੀ ਮੈਨੂੰ ਤੇ ਫੇਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ نیچے ਆਣਾ ਕਹਿੰਦਾ ਤੂੰ ਜਾਓ ਮੈਨੂੰ ਕਹਿੰਦਾ ਤੂੰ ਸਟੇਅਰ ਤੋਂ نیچے ਜਾ ਮੈਂ ਕਿਹਾ ਠੀਕ ਆ ਮੈਂ ਕਿਹਾ ਮੈਂ ਚੱਲ ਜਾਨੀ ਆ ਇੱਕ ਵਾਰੀ ਮੈਂ ਚੱਲ ਗਈ ਫਿਰ ਦੂਜੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਡਾਂਸ ਲਈ ਠੀਕ ਹੈ ਮੈਂ ਗਈ ਉੱਥੇ ਖੜੀ ਖੜੀ ਹੋ ਗਈ ਮੈਂ ਉੱਥੇ ਡਾਂਸ ਕਰਨ ਲਈ ਖੜੀ ਹੋ ਗਈ ਕਿ ਫਿਰ ਵੀ ਨੂੰ ਕਹਿੰਦੇ ਆ ਕਿ ਤੂੰ ਨਾ نیچے ਆ ਕੇ ਤੈਨੂੰ ਕਿਹਾ ਸੀ ਤੈਨੂੰ ਕਿਹਾ نیچے ਆ ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ ਲਾਡੀ ਹੋਣਾ ਨੇ ਕਿ ਸਿਰਫ ਉੱਪਰ ਹੀ ਡਾਂਸ ਕਰਨਾ نیچے ਨਹੀਂ ਜਾਣਾ ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ ਫਿਰ ਮੈਨੂੰ ਕਹਿੰਦੇ ਆ ਕਿ ਦੂਜੇ ਬੰਦੇ ਇੱਕ ਆ ਕੇ ਕਹਿੰਦਾ ਮੈਨੂੰ ਉਹਨੂੰ ਬੋਲਿਆ ਮੈਂ ਕਿਹਾ ਮੈਂ ਵੀ ਕੁੜੀ ਆ ਮੈਂ ਵੀ ਇਨਸਾਨ ਆ ਠੀਕ ਆ ਨਾ ਮੈਂ ਕੰਮ ਕਰਦੀ ਦਾ ਮਤਲਬ ਵੇ ਥੋੜੀ ਤੁਸੀਂ ਮੈਨੂੰ ਐਦਾ ਦਾ ਮੈਂ ਬੋਲਦੀ ਪਈ ਸੀ ਹੱਲੇ ਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ ਮਾਰਿਆ ਗਲਾਸ 'ਚ ਹੈ ਕੀ ਸੀ ਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ ਅਟੈਕ ਆਪਣੀ ਵੱਲੋਂ ਕੀਤਾ ਪਰ ਮੇਰੇ ਲੱਗਿਆ ਨਹੀਂ ਉਹ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਾਹਾਂ ਵਗੈਰਾ ਖਿੱਚ ਲੀਆਂ ਮੇਰੀਆਂ ਫਿਰ ਮੈਂ ਥੋੜਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾ ਗੂਲਾ ਜਿਹੜੀਆਂ ਕੱਡੀਆਂ ਵਾ ਜੀ ਹਾਂ ਮੈਂ ਕੱਡੀਆਂ ਨੇ ਕਿਉਂਕਿ ਅ ਇਨਸਾਨ ਆ ਮੈਂ ਕੁੜੀਆਂ ਤਾਂ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ ਪਰ ਹੈਗੀ ਤਾਂ ਇਨਸਾਨ ਉਹਨਾਂ ਦੇ ਡਰਿੰਕ ਕੀਤੀ ਹੋਈ ਸੀ ਹਾਂਜੀ ਜੀ ਬਿਲਕੁਲ ਉਹਨਾਂ ਨੇ ਪੈਗ ਵਾਲਾ ਮੇਰੇ ਜਿਹੜਾ ਗਲਾਸ ਮਾਰਿਆ ਵਾ ਹਾਂਜੀ ਸ਼ਰਾਬ ਚ ਰਜੋ ਇਸੀ ਮਤਲਬ ਤਾਲੂ ਪੀਤੀ ਹਾਂਜੀ ਹਾਂਜੀ ਬਿਲਕੁਲ ਮੈਂ ਤਾਂ ਇਹ ਕਿ ਨਹੀਂ ਜੇ ਸ਼ਰਾਬ ਪੀਤੀ ਵੀ ਹੁੰਦੀ ਆ ਤੇ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ ਮਾਵਾ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ ਤੇ ਇਹ ਇਹ ਦੂਜੀਆਂ ਬਗਾਨੀਆਂ ਕੁੜੀਆਂ ਨਹੀਂ ਕਿ ਉਹ ਇਦਾਂ ਦਾ ਰਿਐਕਟ ਕਰਦੇ ਨੇ ਨਹੀਂ ਲੱਗਦਾ ਨਹੀਂ ਕਿ ਇੱਕ ਮਤਲਬ ਮਹਿਲਾ ਵਾਸਤੇ ਜਾਂ ਕੁੜੀਆਂ ਵਾਸਤੇ ਬੜਾ ਔਖਾ ਹੋ ਗਿਆ ਕਿਉਂਕਿ ਹੁਣ ਕਾਰੋਬਾਰ ਤਾਂ ਜਾਂ ਕੰਮ ਤਾਂ ਕਰਨਾ ਹੀ ਕਰਨਾ ਵਾ ਬਿਲਕੁਲ ਜੀ ਵੀ ਜੇ ਹੁਣ ਜਿੱਦਾਂ ਤੁਸੀਂ ਸਟੇਜ ਪਰਫਾਰਮੈਂਸ ਕਰਾਉਂਦੇ ਨੇ ਜਿਹੜਾ ਸਲੂਕ ਕੀਤਾ ਗਿਆ ਪੜੇ ਲਿਖੇ ਹੋਣ ਦੇ ਬਾਵਜੂਦ ਲੋਕ ਇਸ ਤਰ੍ਹਾਂ ਜਿਹੜਾ ਮਹਿਲਾਵਾਂ ਨਾਲ ਸਲੂਕ ਕਰਦੇ ਲੱਗਦਾ ਹਾਂਜੀ ਬਿਲਕੁਲ ਇਹ ਸਿਕਿਉਰਿਟੀ ਪਤਾ ਕੀ ਹੈ 40% ਲੋਕ ਨਹੀਂ ਜਿਹੜੇ ਅੱਜ ਕੱਲ ਜਿਹੜੇ ਐ ਵੈਸੇ ਤਾਂ ਮੇਰੀਆਂ ਪਾਰਟੀਆਂ ਸਾਰੀਆਂ ਐਨ ਆਰ ਆਈ ਹੁੰਦੀਆਂ ਵਧੀਆ ਫੰਕਸ਼ਨ ਹੁੰਦੇ ਮੈਂ ਫਰੈਂਡ ਡੀਜੇ ਨਕੌਦਰ ਦੇ ਨਾਲ ਕੰਮ ਕਰਦੀ ਰਹੀ ਹਾਂ ਤੇ ਲਾਸਟ ਤੇ ਉਸ ਬੰਦੇ ਨੇ ਵੀ ਆ ਕੇ ਮੈਨੂੰ ਕਹਿਤਾ ਜਦੋਂ ਆਹ ਪ੍ਰੋਬਲਮ ਹੋਈ ਆ ਤੇ ਉਹ ਵੀ ਬੰਦਾ ਮੈਨੂੰ ਆ ਕੇ ਕਹਿੰਦਾ ਆ ਸਾਡਾ ਨਾਂ ਨਹੀਂ ਹੈਗਾ ਵਿੱਚ ਸਾਡੇ ਬੈਨਰ ਦਾ ਨਾਂ ਨਹੀਂ ਹੈਗਾ ਮੈਂ ਕਿਹਾ ਉਹ ਦਿਨ ਭੁੱਲ ਗਿਆ ਵਾ ਜਦੋਂ ਤੇਰੇ ਬੈਨਰ ਤੇ ਮੈਂ ਤਿੰਨ ਚਾਰ ਸਾਲ ਕੰਮ ਕੀਤੇ ਆ ਮਤਲਬ ਇੱਥੇ ਕਹਿਣ ਦਾ ਮਤਲਬ ਇਹ ਆ ਕਿ ਸਿਕਿਉਰਟੀ ਕੋਈ ਨਹੀਂ ਹੈਗੀ ਸਾਡੀ ਸਿਰਫ ਅਸੀਂ ਆਦੀ ਰਿਸਪੌਂਸਿਬਿਲਟੀ ਤੇ ਕੰਮ ਕਰਦੇ ਆ ਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ ਤੇ ਮੈਂ ਤੁਹਾਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ ਜਿਹੜੇ ਲੋਕੀ ਕਹਿੰਦੇ ਨੇ ਇਹ ਕਾਦੀ ਮਜਬੂਰੀ ਹੋਈ ਜੀ ਡਾਂਸ ਹੀ ਕਰਨਾ ਆ ਚਲਿੱਤਰਤਾ ਹੀ ਕਰਨੀ ਆ ਨਚਤਰਤਾ ਹੀ ਕਰਨੀ ਆ ਤੁਸੀਂ ਹੋਰ ਵੀ ਕੰਮ ਕਰ ਲਓ ਨਹੀਂ ਭਈ ਮੈਂ ਤਾਂ ਮੇਰੀ ਜੋਬ ਆ ਡਾਂਸ ਤੁਹਾਡੇ ਗਰੁੱਪ ਨੇ ਤੁਹਾਡਾ ਸਟੈਂਡ ਲਿਆ ਤੁਹਾਡੇ ਨਾਲ ਖੜੇ ਹੋ ਹਾਂਜੀ ਤੁਹਾਡੇ ਗਰੁੱਪ ਨੇ ਸਟੈਂਡ ਲਿਆ ਨਹੀਂ ਜੀ ਉਹ ਸਿਰਫ ਮੈਨੂੰ ਕਹਿ ਰਹੇ ਸੀਗੇ ਕਿ ਸਿਮਰ ਆਪਾਂ ਪੇਮੈਂਟ ਲੈਣੀ ਹੈ ਤੂੰ ਚੁੱਪ ਕਰ ਜਾ ਪੇਮੈਂਟ ਮਿਲੀ ਤੁਹਾਨੂੰ ਬਾਅਦ ਵਿੱਚ ਹਾਂਜੀ ਪੇਮੈਂਟ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਰਦੀ ਸੀ ਕਿ ਤੂੰ ਜਾ ਇੱਥੋਂ ਮੈਂ ਕਿਹਾ ਮੈਂ ਕਿਉਂ ਜਾਵਾਂ ਜਦ ਮੇਰੀ ਕੋਈ ਗਲਤੀ ਨਹੀਂ ਆ ਹੂੰ ਠੀਕ ਹੈ ਇੱਕ ਕੰਪਲੇਂਟ ਕਰਾ ਕੀਤੀ ਸੀ ਉਹਨਾਂ ਦੇ ਵੱਲ ਹਾਂਜੀ ਉਹ ਮੈਂ ਤੁਹਾਨੂੰ ਦੱਸਿਆ ਨਾ ਉਹ ਪੈਸੇ ਦੀ ਧੁੰਸ ਦਿਖਾ ਰਹੇ ਸੀ ਤੇ ਮੈਂ ਮੈਂ ਸਭ ਤੋਂ ਗਰੁੱਪਾਂ ਲੈਣ ਕਿਹਾ ਤੁਸੀਂ ਇੱਕ ਵਾਰੀ ਮੇਰੇ ਨਾਲ ਖੜੇ ਤਾਂ ਹੋਵੋ ਮੈਂ ਤੁਹਾਡੇ ਪੂਰਾ ਸੀਜ਼ਨ ਫ ਪਰ ਉਹ ਕੋਈ ਵੀ ਬੰਦਾ ਮੇਰੇ ਵੱਲ ਦੀ ਗੱਲ ਛੱਡ ਕੇ ਉਹਨਾਂ ਵੱਲ ਦੀ ਹੀ ਗੱਲ ਕਰਦਾ ਹਾਂ ਹਾਂ ਜੀ ਜੀ ਕੈਪਸ ਸਬਸਕ੍ਰਾਈਬ ਕੀਤੀ ਕੋਈ ਹਾਂਜੀ ਹਾਂਜੀ ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਹੈ ਜਿਵੇਂ ਅੱਜ ਤੁਹਾਡੇ ਨਾਲ ਆ ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਇਹ ਗੱਲਾਂ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਕੁੜੀਆਂ ਦੇ ਨਾਲ ਕੁਝ ਕੁੜੀਆਂ ਜਿਹੜੀਆਂ ਨੇ ਘਰਦਿਆਂ ਤੋਂ ਚੋਰੀ ਕੰਮ ਕਰ ਰਹੀਆਂ ਨੇ ਇਸ ਲਾਈਨ ਦੇ ਵਿੱਚ ਤੇ ਉਹ ਇਸ ਕਰਕੇ ਕਹਿੰਦੀਆਂ ਨੇ ਕਿ ਨਹੀਂ ਛੱਡ ਪਰਾ ਤੇ ਕਈ ਕੁੜੀਆਂ ਕਹਿੰਦੀਆਂ ਕਿ ਡਰ ਜਾਂਦੀਆਂ ਨੇ ਹਨਾ ਇਦਾਂ ਹੁੰਦਾ ਵਾ ਤੁਹਾਡੇ ਪਰਿਵਾਰ ਨਾਲ ਤੁਹਾਡੇ ਸਾਥ ਦਿੱਤਾ ਤੁਹਾਡਾ ਪਰਿਵਾਰ ਨਾਲ ਖੜਾ ਹੈ ਤੁਹਾਡੇ ਹਾਂਜੀ ਹਾਂਜੀ ਬਿਲਕੁਲ ਮੇਰਾ ਪਰਿਵਾਰ ਨਾਲ ਸਾਰਾ ਹੀ ਖੜਾ ਹੈ ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ ਮੈਂ ਕਹਿੰਨੀ ਆ ਕਿ ਦੇਖੋ ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ ਮੈਨੂੰ ਪਤਾ ਤੇ ਮੇਰੇ ਰੱਬ ਨੂੰ ਪਤਾ ਹੈ ਠੀਕ ਹੈ ਨਾ ਜੇ ਮੈਂ ਸਟੇਜ ਤੇ ਜਾ ਕੇ ਲੱਤਾਂ ਮਾਰਦੀ ਪਈਆਂ ਇਟ ਮੀਨਸ ਕਿ ਮੈਂ ਸਹੀ ਕਰ ਰਹੀ ਮੈਂ ਕੁਝ ਗਲਤ ਨਹੀਂ ਦੁਨੀਆ ਦੇ ਸਾਹਮਣੇ ਕਰ ਰਹੀ ਹਾਂ ਜੋ ਕਰ ਰਹੀ ਹਾਂ ਅੱਛਾ ਇੱਕ ਹਾਦਸਾ ਵੀ ਵਾਪਰਿਆ ਸੀ ਪਹਿਲਾਂ ਵੀ ਇੱਕ ਮਹਿਲਾ ਕਲਾਕਾਰ ਦੇ ਨਾਲ ਜਦੋਂ ਹਾਂਜੀ ਗੋਲੀ ਵਾਲਾ ਹਾਦਸਾ ਵਾਪਰਿਆ ਸੀ ਨਾ ਹਾਂ ਪਰ ਉਹ ਵੀ ਇਦੇ ਵਿੱਚ ਗਲਤੀ ਸਿਰਫ ਆਰਗੇਨਾਈਜ਼ਰਾਂ ਦੀ ਹੈ ਜੀ ਕਿਉਂ ਕਿ ਕਿਉਂਕਿ ਇਹ ਪਹਿਲਾਂ ਇਹ ਪਤਾ ਕੀ ਕਹਿੰਦੇ ਨੇ ਉਹ ਪਾਰਟੀ ਖੁਸ਼ ਹੋਣੀ ਚਾਹੀਦੀ ਆ ਪਾਰਟੀ ਖੁਸ਼ ਹੋਣੀ ਚਾਹੀਦੀ ਆ ਇਹ ਚੀਜ਼ਾਂ ਇਹ ਕਹਿੰਦੇ ਨੇ ਕਿ ਪਾਰਟੀ ਖੁਸ਼ ਹੋਣੀ ਚਾਹੀਦੀ ਐ ਸੇ ਚਲੋ ਠੀਕ ਹੈ ਕਈ ਲੋਕ ਬਹੁਤ ਚੰਗੇ ਹੁੰਦੇ ਨੇ ਬਹੁਤ ਵਧੀਆ ਹਨਾ ਕਈ ਲੋਕ ਸਾਨੂੰ ਕਹਿੰਦੇ ਵੀ ਨੇ ਹੁਣ ਜਿਵੇਂ ਹੀਰਾ ਇੰਟਰਨੈਸ਼ਨਲ ਜੱਗੀ ਆ ਜੱਗੀ ਅਮਰਗੜੀਆ ਉਹ ਸਾਨੂੰ ਕਹਿੰਦਾ ਕਿ ਤੁਸੀਂ ਉਹਨਾਂ ਆਡੀਅנס ਵਾਲੇ ਨਹੀਂ ਦੇਖਣਾ ਤੁਸੀਂ ਪਰਫਾਰਮ ਕਰਨੀ ਐ ਸਿਰਫ ਤੁਸੀਂ ਪਰਫਾਰਮ ਕਰਨੀ ਐ ਤੁਸੀਂ ਆਡੀਅਨਸ ਨੂੰ ਆਡੀਅਨਸ ਨਾਲ ਮਤਲਬ ਨਹੀਂ ਐ ਤੁਸੀਂ ਪਰਫਾਰਮ ਕਰਨੀ ਐ ਠੀਕ ਐ ਉਹ ਵੈਲ ਮੈਂ ਤੇ ਬਾਕੀਆਂ ਨੂੰ ਇਹ ਹੁੰਦਾ ਕਿ ਸਾਨੂੰ ਇਨਾਮ ਮਿਲ ਜੇ ਇਨਾਮ ਮਿਲ ਜੇ ਬਸ ਕੁੜੀਆਂ ਦੇ ਸਿਰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਆ ਪ੍ਰਸ਼ਾਸਨ ਕੀ ਹੁੰਦਾ ਵੈਸੇ ਸਰਕਾਰ ਸਰਕਾਰ ਅੱਛਾ ਪੁਲਿਸ ਸਰਕਾਰ ਨੂੰ ਪੁਲਿਸ ਨੂੰ ਇਹੀ ਕਹੂੰਗੀ ਕਿ ਭਾਈ ਤੁਸੀਂ ਜਿਹੜੀ ਮੇਰੀ ਮੇਰਾ ਖੁਦ ਦਾ ਪਰਸਨਲ ਮਾਮਲਾ ਵਾ ਏ ਤੇ ਮੈਂ ਆਪ ਦੀ ਜਿਹੜੀ ਮੇਰੀ ਸੈਲਫ ਰਿਸਪੈਕਟ ਆ ਉਹ ਵਾਪਸ ਚਾਹਨੀ ਆ ਉਸ ਬੰਦੇ ਤੇ ਮੈਂ ਕੇਸ ਕਰਨਾ ਮਾਨ ਹਾਲੀ ਦਾ ਚਾਹੇ ਕਿੰਨਾ ਟਾਈਮ ਵੀ ਚੱਲੇ ਮੈਂ ਉਹ ਚੱਲਣ ਲਈ ਤਿਆਰ ਆ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਜਾਰੀ ਕੀਤੀ ਗਈ ਆ ਉਹ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ ਉਹ ਉਹ ਮੈਨੂੰ ਜਿਹੜਾ ਬੰਦੇ ਨੇ ਸਪான்ਸਰ ਕੀਤਾ ਸੀ ਲਾੜੀ ਗਿੱਲ ਨੇ ਭੇਜੀ ਆ ਮੇਰੇ ਮੈਨੇਜਰ ਨੂੰ ਮੈਨੇਜਰ ਨੇ ਭੇਜੀ ਆ ਮੈਨੂੰ ਮੈਂ ਫਿਰ ਆਪ ਦੇ ਸਟੇਟਸ ਤੇ ਪਾਈ ਆ ਤੇ ਸਟੇਟਸ ਤੇ ਮੈਂ ਲਿਖ ਕੇ ਪਾਇਆ ਸੀ ਕਿ ਇੱਜ਼ਤ ਕਰੂਗੇ ਤੱਕਰਾਉਗੇ ਨਹੀਂ ਤੇ ਗਾਲ੍ਹਾਂ ਹੀ ਸੁਣੂਗੇ ਤੇ ਹੁਣ ਪੋਸਟ ਤੋਂ ਕੰਪਲੇਟ ਕਰ ਦਿੱਤੀ ਕੀ ਇਹ ਤਾਂ ਅਸੀਂ ਪੜ ਹਾਂਜੀ ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ ਹਾਂਜੀ ਹਾਂਜੀ ਚਲੋ ਆਹ ਵੀਡੀਓ ਜਿਹੜੀ ਵਾਇਰਲ ਹੋਈ ਆ ਵੀਡੀਓ ਦਾ ਪਤਾ ਲੱਗਿਆ ਵੀਡੀਓ ਨੂੰ ਵੈਰੀਫਾਈ ਕਰਨ ਤੋਂ ਬਾਅਦ ਜੈਹ ਜੀ ਵੀ ਕਾਰਵਾਈ ਹੋਊਗੀ ਅਸੀਂ ਕੀਤੀ ਚੋਗੀ ਆ ਅਰਜ਼ੀ ਤੁਹਾਨੂੰ ਦਿੱਤੀ ਗਈ ਆ ਉਸ ਡਾਂਸ ਸਾਡੇ ਤੱਕ ਅਜੇ ਤੱਕ ਕੋਈ ਵੀ ਫਰਿਆਦੀ ਬੰਦਾ ਜਿਹੜਾ ਪਹੁੰਚ ਨਹੀਂ ਕੀਤੀ ਇਹਨਾਂ ਨੂੰ ਬੋਲ ਕਿਹਾ ਗਿਆ ਵੀ ਸਮਰਾਲੇ ਐਫ ਆਈ ਆਰ ਰਾਤ ਦਿੱਤੀ ਗਈ ਦੀ ਅਸੀਂ ਨਹੀਂ ਮੈਂ ਇੱਥੇ ਸੀਗਾ ਮੈਂ ਜਾ ਕੇ ਵੀ ਆਇਆ ਹਾਂ ਉੱਥੇ ਮੌਕੇ ਤੇ ਕੋਈ ਗੱਲਬਾਤ ਨਹੀਂ ਸੀਗੀ। ਤੇ ਐਦਾਂ ਦੇ ਮਾਮਲੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਸ਼ਰਿਆਮ ਉਹ ਉਹਨਾਂ ਨੂੰ ਬੋਲ ਰਹੀ ਹੈ, ਲੇਡੀ ਨਾਲ ਬਤਮੀਜ਼ੀ ਕਰਦੇ ਨਜ਼ਰ ਵੀ ਆ ਰਹੇ ਨੇ। ਕਾਂਚੇ ਦੇ ਗਲਾਸ ਵੀ ਉਹਦੇ ਮਾਰੇ ਨੇ ਪਹਿਲਾਂ ਵਿੱਚ ਉਹ ਜਿਹੜਾ ਸ਼ਖਸ਼ਾ ਉਹਦੇ ਉੱਤੇ ਬਣਦੀ ਕਾਰਵਾਈ ਹੋਊਗੀ। ਬਿਲਕੁਲ ਹੋਊਗੀ। ਬਿਲਕੁਲ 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 ਹੋਊਗੀ। ਦੇਖੋ ਜੋ ਵੀਡੀਓ ਨੂੰ ਪਹਿਲਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਜਾਂ ਕੋਈ ਕੰਪਲੇਨੈਂਟ ਸਾਡੇ ਕੋਲ ਆ ਜਾਂਦਾ ਹੈ ਉਹਦੇ ਮੁਤਾਬਕ ਦਸਨ ਮੁਤਾਬਕ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ ਜੋ ਵੀ ਕਾਰਵਾਈ ਹੋਊਗੀ ਉਹਸ਼ ਹੋਗੀ ਕੋਈ ਬੰਦਾ ਬਖਸ਼ਿਆ ਨਹੀਂ ਜਾਊਗਾ ਇਹ ਚ ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਉਹ ਸ਼ਾਕਸ਼ਾ ਜੀ ਨੇ ਬਦਤਮੀਜ਼ੀ ਕੀਤੀ ਆ ਕੋਈ ਡੀਐਸਪੀ ਜਾਂ ਡੀਸੀ ਦਾ ਕੋਈ ਰੀਡਰ ਜਾਂ ਗਨਮੈਨ ਵਗੈਰਾ ਵੀ ਇਹ ਕੁਛ ਇਫ ਦਾ ਦੀ ਜਾਣਕਾਰੀ ਆਈ ਨਹੀਂ ਕੁਝ ਇਹ ਪਤਾ ਲੱਗਿਆ ਸੀ ਵੀ ਕੋਈ EMPLOYEE ਹੈਗਾ ਉਹ ਇਹ ਨਹੀਂ ਪਤਾ ਕਿਹੜੇ ਮਹਿਕਮੇ ਚ ਤੇ ਰਵਾਲਵਰ ਦੀ ਇੱਕ ਗੱਲ ਕਹੀ ਜਾ ਰਹੀ ਹੈ ਵੀ ਉਹਨੇ ਪ੍ਰਾਈਵੇਟ ਆਪਣਾ ਰਵਾਲਵਰ ਵੀ ਨਾਲ ਰੱਖਿਆ ਹੋਇਆ ਸੀ ਜਦ ਕਿ ਹਦਾਇਤਾਂ ਅਨੁਸਾਰ ਜਿਹੜੇ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਨੇ ਵੀ ਜਮ੍ਹਾਂ ਕੀਤਾ ਜਾਵੇ ਅਸਲਾ ਉਹ ਅਸਲਾ ਲੈ ਕੇ ਕਿਵੇਂ ਨਾਲ ਚੱਲ ਸਕਦਾ ਵਾ ਮਲਾਜ਼ਮ ਕਰਕੇ ਉਹ ਨਾਲ ਰੱਖ ਰਿਆ ਸੀ ਉਹ ਵੀ ਵੈਰੀਫਾਈ ਕੀਤਾ ਜਾ ਸਕਦਾ ਲੇਕਿਨ ਉਸ ਸਮੇਂ ਕੋਈ ਇੰਦਾਂ ਦੀ ਗੱਲ ਨਹੀਂ ਨੋਟਸ ਦੇ ਵਿੱਚ ਆਈ ਵੀ ਕੋਈ ਰਵਾਲਵਰ ਵਗੈਰਾ ਸੀ ਮਨ ਦੀ ਗੱਲ ਵੀ ਕੀਤੀ ਜਾਊਗੀ ਬਿਲਕੁਲ ਜੀ ਬਿਲਕੁਲ 100% ਬਖਸ਼ ਨਹੀਂ ਜਾਣਗੇ ਜੇ ਜੇਸ ਬੰਦੇ ਨੇ ਕੋਈ ਗਲਤੀ ਕੀਤੀ ਉਹ ਬਖਸ਼ਿਆ ਨਹੀਂ ਜਾਊਗਾ ਉਹ ਤੁਹਾਡੇ ਚੈਨਲ ਨਹੀਂ ਆਪਣੇ ਆਪ ਹੀ ਪਤਾ ਲੱਗ ਜਾਊਗਾ ਵੀ ਵਾਕਿਆ ਉੱਤੇ ਕੋਈ ਕਾਰਵਾਈ ਹੋਈ ਹੈ